बहुत ही दुखद बात है कि एडीसीपी रैंक के सीनियर आई पी अधिकारी जिनको सिस्टम की वजह से खुदकशी करनी पड़ी और हम इसको खुदकशी नहीं मानते हम इसको कत्ल मानते और एक शेड्यूल कास्ट ऑफिसर जिसको खुदकशी करनी पड़ी कहीं ना कहीं बाबा साहब अम्बेडकर जी की आत्मा भी इसको देखते रोती होगी और जब इनको किसान आंदोलन में किसानों के साथ जाति करने के लिए कहा गया तो इन्होंने इंसानियत दिखाते हुए कहा कि हम ऐसा नहीं करेंगे तो उसके बाद भाई पूरन जी को दास जी आई को प्रताड़ित करना शुरू किया मानसिक तौर पर परेशान करना शुरू किया गया जिसकी वजह ये हुई कि उनको खुदकुशी करनी पड़ी अगर किसी आम आदमी के ऊपर छोटा सा चार्ज हो तो पुलिस उसको मार करके लेके आती है धर्म पत्नी जो सीनियर आई है और सीनियर आई महिला को अपने परिवार के साथ जहां पर इंसाफ लेने के लिए इतने दिनों से डेड बॉडी लग के इंतजार करना पड़ रहा है जब ये सरकार ने ड्रामा किया है कि डी को हमने छुट्टी पे भेज दिया तो ये कोई छुट्टी पे भेजना कोई सजा नहीं है तो छुट्टी पे भेजने का ड्रामा मत कीजिए और बीजेपी की गवर्नमेंट मैं इसको ये समझता हूँ जब से बीजेपी और आरएसएस ने यहाँ पर नफरत की राजनीति शुरू की, की है नफरत के बीच हुए हैं उस नफरत की वजह से आज आई एस अधिकारी इबर के चीफ जस्टिस गई जैसा व्यक्ति जो इतने बड़े पद पर, पर बैठा है वो भी सुरक्षित नहीं है तो ये नफरत की राजनीति जब तक चलती रहेगी तब तक शेड्यूल कास्ट लोगों पर एस सी ओबीसी लोगों के पर ऐसा अत्याचार होता रहेगा समूह समाज को और संविधान को मानने वाले लोगों को और साफ लोगों को ये कहना चाहता हूँ यहाँ किसी जात की बात नहीं है एक सच्चे इंसान की मौत की बात है वो सच्चा इंसान जो सच्ची लड़ाई लड़ता रहा और उसके ये कातल है उनको सजा दिलाने की बात है कर्मचारियों ने फैसला किया है हड़ताल करने का हम उनका दिल से मैं नेशनल दल्त महापंचायत की तरफ से किरण जी सिंह गैरी थैंक यू कहता हूँ पूरे समाज को भारत देश के सभी लोगों को यहाँ पर इस परिवार के साथ खड़े होना चाहिए और आज राहुल गांधी जी आए उनका भी हमारे व्यक्त करते हैं और केंद्रीय मंत्री चिराग पासवान भी यहाँ आए हैं सबको मैं कहना चाहूंगा ये आपको एकत्र होना पड़ेगा पचासी परसेंट लोगों को एक आवाज उठानी पड़ेगी नहीं तो ये घटना एक आज पूर्वी के साथ हुई है किसी के साथ भी हो सकती है ਭਾਈਪੂਰਨ ਦਾਸ ਦੀ ਆਈਪੀਐਸ ਉਹ ਸੁਸਾਈਡ ਕਰ ਜਾਂਦੇ ਐ ਡੀਜੀਪੀ ਤੇ ਸਰਕਾਰ ਦੇ ਬੀਜੇਪੀ ਦੇ ਨਤਮਾਂ ਦੇ ਪ੍ਰੈਸ਼ਰ ਕਰਕੇ ਉਹਨਾਂ ਨੇ ਜਿਹੜਾ ਸੂਰ ਲਿਖਿਆ ਹੈ ਸੁਸਾਈਡ ਨੋਟ ਲਿਖਿਆ ਉਹਦੇ ਨੋਟ ਦੇ ਵਿੱਚ ਡੀਜੀਪੀ ਦਾ ਤੇ 13 ਅਫਸਰਾਂ ਦਾ ਹੋਰ ਨਾਮ ਹੈ ਸੰਦੀਪ ਨਾਂ ਦਾ ਐਸਆਈ ਅੱਠ ਦਰਬਾਦ ਸੁਸਾਈਡ ਕਰਦਾ ਹੈ ਤੇ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜੋ ਵੀਡੀਓ ਦੇ ਵਿੱਚ ਉਹ ਨਾਮ ਲੈਂਦਾ ਹੈ 뮤జిక్ ਕੰਪਨੀ ਦੇ ਮਾਲਕ ਰਾਉ ਇੰਦਰਜੀਤ ਬਾਰੇ ਬੋਲ ਰਿਹਾ ਕੋਸ਼ਿਸ਼ ਰਾਉ ਇੰਦਰਜੀਤ ਕੋਲ ਆ ਸਪੈਸਿਫਿਕ ਕਰਨ ਆਇਆ ਹੈ ਕਿ ਮੈਂ ਕਦੇ ਵੀ ਐਡੀਸੀਪੀ ਨੂੰ ਮਿਲਾਈ ਨਹੀਂ ਉਸ ਨੇ ਜਾਂ ਸਰਕਾਰ ਨੇ ਕਹੀ ਆਕਾ ਸਰਕਾਰ ਨੇ ਇਹਨਾਂ ਨੂੰ ਅੰਡਰ ਪ੍ਰੈਸ਼ਰ ਕਰਨ ਵਾਸਤੇ ਬਹੁਤ ਹੀ ਨਿੰਦਣਜੋਕ ਕਾਰਵਾਈ ਕੀਤੀ ਹੈ ਕਿ ਸੀਨੀਅਰ ਆਈਏਐਸ ਇੱਕ ਬਹਿਲਾ ਜਿਹੜੀਆਂ ਉਹਦੇ ਬੱਚਾ ਸਮੇਤ ਆਪਣੇ ਪਰਿਵਾਰ ਸਮੇਤ ਆਪਣੀ ਏਡੀਜੀ ਕਪਤੀ ਦੀ ਡੈਡ ਬੋਡੀ ਰੱਖ ਕੇ ਇਨਸਾਫ ਲੈਣ ਲਈ ਬੈਠੀ ਹੈ ਜਿੱਥੇ ਬੰਦੀਆਂ ਸਾਰੀਆਂ ਬੈਠੀਆਂ ਐ ਤੇ ਪੁਲਿਸ ਨੇ ਇੱਕ ਏਐਸਆਈ ਸਰਦੀਪ ਜਿਹੜਾ ਹੈਗਾ ਉਹ ਸੂਚਿਤ ਕਰਦਾ ਹੈ ਕਿ ਉਹਦਾ ਪਰਚਾ ਅਮਲੀਤ ਤੇ ਤੇ ਐਮਐਲਏ ਅਮਰ ਰਤਨ ਤੇ ਦੇ ਕੇ ਉਸ ਪਰਿਵਾਰ ਨੂੰ ਪ੍ਰੈਸ਼ਰ ਅਜਿਹਾ ਕੀਤਾ ਜਾਂਦਾ ਹੈ ਵੀ ਇਹ ਤੋਂ ਸਪੱਸ਼ਟ ਸਭਾ ਹੁੰਦਾ ਹੈ ਕਿ ਇਹਨੇ ਮਤਲਬ ਜਾਤਾ ਇਹਨੂੰ ਕਿਸੇ ਸਾਜ਼ਿਸ਼ ਦੇ ਮਾਰਿਆ ਗਿਆ ਜਾਂ ਇਹਨੇ ਕੋਈ મોટી ਰਕਮ ਲੈ ਕੇ ਕੋਈ ਸੌਦੇ ਦੇ ਤਹਿਤ ਡੀਜੀਪੀ ਨੂੰ ਬਚਾਉਣ ਵਾਸਤੇ ਕਿਉਂਕਿ 13 ਅਫਸਰ ਫਸਰੇ ਆ ਉਹ 13 ਅਫਸਰਾਂ ਨੂੰ ਤੁਸਾਉਣ ਵਾਸਤੇ ਇਹਨੇ ਸੂ ਸਾੜ ਕੀਤਾ ਜਾਨੂੰ ਮਾਰਾ ਗਿਆ ਹੈ ਹਾਂ ਸਰ ਕੀ ਮਾਮਲਾ ਕੀ ਹੈ ਪ੍ਰੈਸ ਕਾਨਫਰੰਸ ਦਾ ਜੀ ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਨੈਸ਼ਨਲ ਦਲ મહਾਪੰਚਾਇਤ ਪੰਜਾਬ ਦੇ ਚੇਅਰਮੈਨ ਕੇ ਕੇਸੀ ਭਾਗ ਕਾਂਗਰਸ ਪੰਜਾਬ ਪ੍ਰਦੇਸ਼ ਕਮੇਟੀ ਪਿਛਲੇ ਦਿਨੀ ਇੱਕ ਸ਼ੈਡੂਲ ਕਾਸਟਰ ADGP ਬਾਈਪੁਰਨ ਦਾਰਸੀ ਆਈਪੀਐਸ ਉਹ ਸੁਸਾਈਡ ਕਰ ਜਾਂਦੇ ਐ ਡੀਜੀਪੀ ਇਹ ਸਰਕਾਰ ਦੇ ਬੀਜੇਪੀ ਦੇ ਨੇਤਾਵਾਂ ਦੇ ਪ੍ਰੈਸ਼ਰ ਕਰਕੇ ਉਹਨਾਂ ਨੇ ਜਿਹੜਾ ਸੁਨੂ ਲਿਖਿਆ ਸੁਸਾਈਡ ਨੋਟ ਲਿਖਿਆ ਉਸ ਨੋਟ ਦੇ ਵਿੱਚ ਡੀਜੀਪੀ ਦਾ ਤੇ 13 ਫਸਲਾਂ ਹੋਰ ਨਾਮ ਉਸ ਨੋਟ ਦੇ ਵਿੱਚ ਉਹ ਤਰਤੀਬ ਵਾਰ ਦੱਸਦੀ ਐ ਵੀ ਕਦੋਂ ਮੇਰੇ ਨਾਲ ਕਿਹੜੇ অপਸ਼ਨ ਨੇ যাত্রী ਕੀਤੀ ਕੁਝ ਰਿਟਾਇਰ ਹੋ ਗਏ ਕੁਝ ਹੋ ਗਏ ਤੇ ਹੁਣ ਮੈਂ ਬਾਰ ਬਾਰ ਇਹ ਕਹਿੰਦਾ ਰਿਹਾ ਕਿ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਤਸੂਰ ਸੱਡ ਨੋਟ ਦੇ ਵਿੱਚ 사이ਟ ਕੀ ਲਿਖਦੇ ਐ ਅੱਜ ਇਹ ਸ਼ੁਰੂ ਕਾਸ ਸਸੀ ਭਾਈ ਜਨ ਦੇ ਲੋਕ ਇਕੱਠੇ ਹੁੰਦੇ ਆ ਜਿੱਚ ਬੰਦੀਆਂ ਇਕੱਠੀਆਂ ਹੁੰਦੀਆਂ ਪਰ ਉਹਨਾਂ ਦੀ ਜੀ ਧਰਮ ਪਤਨੀ ਹੈ ਜੀ ਅਮਰੀਤ ਉਹ ਸੀਨੀਅਰ ਆਈਏਐਸ ਅਧਿਕਾਰੀ ਹੈ 8 ਘੰਟੇ ਡੈਡ ਬੋਡੀ ਪਈ ਰਹਿੰਦੀ ਹੈ ਕੁਗਲਤ ਪ੍ਰੈਸ਼ਰ ਨੂੰ ਦੇਖਦੇ ਹੋਏ ਅ ਸੀਨੀਅਰ ਲੀਡਰਸ਼ਿਪ ਉਥੇ ਪਹੁੰਚਦੀ ਹੈ ਰਾਹੁਲ ਗਾਂਧੀ ਜੀ ਪਹੁੰਚਦੇ ਹੈ ਜੱਥੇ ਬੰਦੀਆਂ ਦੇ ਸਾਰੇ ਆਗੂ ਇਕੱਠੇ ਇਕੱਠੇ ਪਹੁੰਚਦੇ ਹੈ ਇੱਕ ਮੂਵਮੈਂਟ ਬਣਦੀ ਹੈ ਕਿ ਐਫ ਆਈ ਆਰ ਦਰਦ ਹੁੰਦੀ ਹੈ ਡੀ ਜ਼ੀਪੀ ਦੇ ਖਿਲਾਫ ਤੇ ਚੀਫ ਸੈਕਟੀ ਦੇ ਖਿਲਾਫ ਤੇ ਹੋਰ ਕਈ ਹੁਕਮਾਰੀਆਂ ਦੇ ਖਿਲਾਫ ਐਸ ਸੀ ਐਸਟੀ ਐਕਟ ਦੇ ਤਹਿਤ ਐਸ ਸੀ ਐਸਟੀ ਐਕਟ ਵੀ ਕਮਜ਼ੋਰ ਲਾਇਆ ਬਾਅਦ ਵਿੱਚ ਜੱਥੇ ਬੰਦੀਆਂ ਦਾ ਪ੍ਰੈਸ਼ਰ ਬਣਿਆ ਤਾਂ 302 ਜਿਹੜੀ ਹੈ ਅ ਹਤਾਰਾ ਵੀ ਸ਼ਾਮ ਗਤਰੀ ਪਬਲਿਕ ਤੂਤਰਾ ਐਸ ਸੀ ਐਕਟ ਵੀ ਸ਼ਾਮਲ ਕੀਤੀ ਜਿਹੜਾ 10 ਸਾਲ ਦੀ ਸਜ਼ਾ ਹੈ ਤੂੰ ਸਾਰਾ ਕੁਝ ਜਿਹੜਾ ਵਰਤਦਾ ਹੈ। ਦਾ ਪ੍ਰੈਸ਼ਰ ਬਣਦਾ ਉਸ ਤੋਂ ਬਾਅਦ ਇੱਕ ਸੰਦੀਪ ਨਾਂ ਦਾ ਐਸਆਈ 8 ਦਿਨ ਬਾਅਦ ਸੂਸਾਈਡ ਕਰਦਾ ਹੈ। ਤੇ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ। ਉਹ ਵੀਡੀਓ ਦੇ ਵਿੱਚ ਉਹ ਨਾਮ ਲੈਂਦਾ ਹੈ 뮤직 ਕੰਪਨੀ ਦੇ ਮਾਲਕ ਰਾਉ ਇੰਦਰਜੀਤ ਬਾਰੇ ਬੋਲ ਰਿਹਾ ਕੋਸ਼ਿਸ਼। ਰਾਉ ਇੰਦਰਜੀਤ ਕੋਈ ਸਪੈਸਿਫਿਕਰ ਨਾ ਆਇਆ ਹੈ ਕਿ ਮੈਂ ਕਦੇ ਵੀ ਐਡੀਸੀਪੀ ਨੂੰ ਮਿਲਾਈ। ਬਲਕਿ ਜਿਹੜੇ ਐਸਪੀ ਦਾ ਨਾਮ ਇਸਕੇ ਸੂਸਾਈਡ ਦੇ ਜੁੜਦਾ ਹੈ। ਨਰੇਂਦਰ ਕਜੂਰੀਆ ਉਹਨੂੰ ਕਹਿੰਦੇ ਨੇ ਮਿਲਿਆ ਤੇ ਨਾ ਹੀ ਕਦੇ ਏਐਸਆਈ ਨੂੰ ਮਿਲਿਆ ਇਹ ਇਹਦੇ ਵਿੱਚ ਉਸਪਾਸਟ ਕਹਿੰਦਾ ਹੁਣ ਪੁਲਿਸ ਨੇ ਜਾਂ ਸਰਕਾਰ ਨੇ ਕਹੀ ਆਪਾਂ ਸਰਕਾਰ ਨੇ ਇਹਨੂੰ ਅੰਡਰ ਪ੍ਰੈਸ਼ਰ ਕਰਨ ਵਾਸਤੇ ਬਹੁਤ ਹੀ ਨਿੰਦਣਯੋਗ ਕਾਰਵਾਈ ਕੀਤੀ ਹੈ ਕਿ ਸੀਨੀਅਰ ਆਈਏਐਸ ਇੱਕ ਬਹਿਲਾ ਜਿਹੜੀ ਆਪਣੇ ਬੱਚਿਆਂ ਸਮੇਤ ਆਪਣੇ ਪਰਿਵਾਰ ਸਮੇਤ ਆਪਣੀ ਏਡੀਜੀ ਕਬੱਡੀ ਦੀ ਗੈਰਬੋਧੀ ਰੱਖ ਕੇ ਇਨਸਾਫ ਲੈਣ ਲਈ ਬੈਠੀ ਹੈ ਜਿਤੇ ਬਧੀਆਂ ਸਾਰੀਆਂ ਬੈਠੀਆਂ ਹੈ ਤੇ ਪੁਲਿਸ ਨੇ ਇੱਕ ASI ਸੁਦੀਪ ਜਿਹੜਾ ਹੈਗਾ ਉਹ ਸੁਸਾਇਡ ਕਰਦਾ ਹੈ ਤੇ ਉਹਦਾ ਪਰਚਾ ਅਮਨੀਤ ਤੇ ਤੇ ਐਮਐਲਏ ਅਮਿਤ ਰਤਨ ਤੇ ਦੇ ਕੇ ਉਸ ਪਰਿਵਾਰ ਨੂੰ ਪ੍ਰੈਸ਼ਰ ਅੰਚਿਤਾ ਜਾਂਦਾ ਹੈ ਦੇਖੋ ਇਹ ਫਿਲਮੀ ਕਹਾਣੀ ਜਿਹੇ ਤਰ੍ਹਾਂ ਵਰਤਰੀ ਗਿਆ ਪਰ ਗੱਲ ਇਹ ਹੈ ਵੀ ਬੀਜੇਪੀ ਤੇ ਆਰਐਸएस ਕੋਲ ਜਿਹੜੀ ਨਫਰਤ ਦੀ ਰਾਜਨੀਤੀ ਫਾਇਜ਼ ਜਾ ਰਹੀ ਹੈ ਜਿਹੜੀ ਨਫਰਤ ਜਿਹੜਾ ASI ਸਾਹਿਬ ਹੈ ਉਹ ਏਡੀਜੀਪੀ ਨੂੰ ਬਚਾਉਣ ਵਾਸਤੇ ਏਡੀਜੀਪੀ ਨੂੰ ਬਚਾਉਣ ਵਾਸਤੇ ਉਹ ਸੁਸਾਇਡ ਕਰਦੇ ਹੈ आ वीडियो वायरल हो गया कि डीजीपी का शत्रु का खास किए आडियो है, है। पुरानी वीडियो है इस वीडियो को स्पष्ट क्या है ਇਹ ਕਲੀਅਰ ਕਰਦੇ ਹਾਂ ਸਾਹਮਣੇ ਇਹ ਗੱਲ ਸਪੱਸ਼ਟ ਸਾਹਮਣੇ ਹੁੰਦਾ ਹੈ ਕਿ ਇਹਨੇ ਮਤਲਬ ਜਾਂ ਤਾਂ ਇਹਨੂੰ ਕਿਸੇ ਸਾਜ਼ਿਸ਼ ਦੇ ਵਿੱਚ ਮਾਰਿਆ ਗਿਆ ਜਾਂ ਇਹਨੇ ਕੋਈ મોટી ਰਕਮ ਲੈ ਕੇ ਕੋਈ ਸੌਦੇ ਦੇ ਤਹਿਤ ਡੀਜੀਪੀ ਨੂੰ ਬਚਾਉਣ ਵਾਸਤੇ ਕਿਉਂਕਿ ਤੇਰੇ ਅਫਸਰ ਫਸ ਰਹੇ ਹਨ ਉਹ ਤੇਰੇ ਅਫਸਰਾਂ ਨੂੰ ਪਸਾਉਣ ਵਾਸਤੇ ਇਹਨੇ ਸੂ ਸਾਈਡ ਕੀਤਾ ਜਾਂ ਇਹਨੂੰ ਮਾਰਿਆ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਰੇ ਮਾਮਲੇ ਦੀ ਜਾਂਚ ਜਿਹੜੀ ਹੈ ਇਹ ਹਾਈ ਕਮਰਜ ਹਾਈ ਕੋਰਟ ਨੂੰ ਜਾਂ ਜੋ ਸੁਪਰੀਮ ਕੋਰਟ ਨੂੰ ਇਹਦਾ ਸਪੋਰਟ ਲੈਣਾ ਚਾਹੀਦਾ ਹੈ ਕਿ ਜੇ ਸ਼ਰੂਲ ਕਾਸਟ ਚੀਫ ਜਸਟਿਸ ਵੀ ਅੱਜ ਸੇਫ ਨਹੀਂ ਹੈਗਾ ਏਡੀਜੀਪੀ ਵੀ ਸੇਫ ਨਹੀਂ ਹੈਗਾ ਕਿ ਏਡੀਜੀਪੀ ਦੀ ਧਰਮ ਪੱਤਰੀ ਆਈਐਸ ਸੀਨੀਅਰ ਆਈਐਸ ਨੂੰ ਦਬਾਉਣ ਵਾਸਤੇ ਉਸ ਦੇ ਉੱਤੇ ਉਹਦੇ ਭਰਾ ਦੇ ਉੱਤੇ ਪਰਚਾ ਦਿੱਤਾ ਜਾਂਦਾ ਹੈ ਤਾਂ ਇਹ ਬਹੁਤ ਹੀ ਅਤਿ ਨਿੰਦਣਯੋਗ ਗੱਲ ਹੈ ਤੋਂ ਮੈਂ ਮੰਗਦਾ ਹਾਂ ਹਾਈ ਕੋਰਟ ਨੂੰ ਤੇ ਮੰਗਦਾ ਹਾਂ ਸੁਪਰੀਮ ਕੋਰਟ ਚੀਫ ਜਸਟਿਸ ਸਾਹਿਬ ਨੂੰ ਕਹਾਂਗਾ ਕਿ ਇਹਦਾ ਸ਼ਿਵ ਮੋਟੋ ਨੋਟਿਸ ਲੈ ਕੇ ਤੁਰੰਤ ਇਹਦੀ ਸੀਆਈ ਜਾਂਚ ਤੇ ਜਾਂ ਤੁਰੰਤ ਜੁਡੀਸ਼ੀਅਲ ਜਾਂਚ ਕਰਵਾ ਕੇ ਜਿਹੜੇ ਇਹ ਦੋਸ਼ੀ ਹੈ ਏਡੀਜੀਪੀ ਦੇ ਕਤਲ ਦੇ ਜ਼ਿੰਮੇਵਾਰ ਜਿਹੜੇ ਲੋਕ ਹੈ ਉਹਨਾਂ ਦੇ ਖਿਲਾਫ ਤੇ ਜਿਨ੍ਹਾਂ ਨੇ ਇਹ ਸਦੀਪ ਐਸਆਈ ਪਲਾਨਿੰਗ ਦੇ ਤਹਿਤ ਮਾਰ ਕੇ ਇਸ ਪਰਿਵਾਰ ਦੇ ਉੱਤੇ ਪਰਚਾ ਦਰਜ ਕਰਕੇ ਦਬਾਅ ਪਾਉਣ ਦਾ ਕੰਮ ਕੀਤਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਲੈਣਾ ਚਾਹੀਦਾ ਹੈ ਐਸਆਈਐਸਟੀ ਐਕਟ ਦੇ ਤਹਿਤ ਇਹ ਕਾਰਵਾਈ ਹੋਣੀ ਚਾਹੀਦੀ ਹੈ ਇੱਕ ਮੈਂ ਅਪੀਲ ਤੁਹਾਡੇ ਸਾਰਿਆਂ ਨੂੰ ਇਹ ਕਰਨਾ ਚਾਹੁੰਦਾ ਸਮੁੱਚੇ ਐਸਆਈ ਭਾਈਚਾਰੇ ਦੀਆਂ ਜੁੱਟੀਆਂ ਬੰਨੀਆਂ ਸਮੁੱਚੇ ਆਈਐਸ ਆਈਪੀਐਸ ਅਧਿਕਾਰੀਆਂ ਨੂੰ ਕਿਸੇ ਅਧਿਕਾਰੀਆਂ ਨੂੰ ਜੁਮਗਰ ਅਧਿਕਾਰੀ ਜਿਹੜੇ ਹੈਗੇ ਉਹਨੂੰ ਅਪੀਲ ਕਰਨਾ ਚਾਹਣਾ ਤੇ ਆਓ ਇਕੱਠੇ ਹੋ ਨਹੀਂ ਤਾਂ ਫਿਰ ਇੱਕ ਇੱਕ ਦੇ ਨਾਲ ਇੱਕ ਇੱਕ ਦਾ ਨੰਬਰ ਲੱਗਣਾ ਹੈ ਤੇ ਸਾਨੂੰ ਇਕੱਠੇ ਹੋਣ ਦੀ ਅੱਜ ਜ਼ਰੂਰਤ ਹੈ ਪਰ ਉਹਨੇ ਤਰੀਕ ਨੂੰ ਅਸੀਂ ਇੱਕ ਕੱਟ ਕਰ ਰਹੇ ਹਾਂ ਇਕੱਠੇ ਹੋ ਕੇ ਅਗਲੀ ਪਲਾਨਿੰਗ ਕਰਾਂਗੇ ਤੇ ਅਗਲਾ ਤਿੱਖਾ ਐਲਾਨ ਜਿਹੜਾ ਉਹ ਕਰਨਗੇ